ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਆਪਾਂ ਮੋਗੇ ਸ਼ਹਿਰ ਦੇ ਮੇਨ ਬਾਜ਼ਾਰ ਵਿੱਚੋਂ ਦੀ ਹੁੰਦੇ ਹੋਏ ਸੱਜਣੋ, ਸਾਹਮਣੇ ਟਾਵਰ ਵਾਲੀ ਗਲੀ ਆਉਂਦੀ ਆ, ਨਾਲ ਖੱਬੇ ਹੱਥ ਜੇ ਤੁਸੀਂ ਮੋਗੇ ਦੇ ਮੇਨ ਬਾਜ਼ਾਰ ਵਿੱਚੋਂ ਦੀ ਆਉਂਗੇ ਤਾਂ ਉਦੋਂ ਗਾਂਹ ਸੋਨੂੰ ਸੂਦ ਦਾ ਘਰ ਆਉਂਦਾ, ਬਾਲੀਵੁੱਡ ਸਟਾਰ ਦਾ। ਆ ਤੁਸੀਂ ਦੇਖ ਰਹੇ ਹੋ, ਇਸ ਦੇ ਜਮਾਂ ਨਾਲ ਆਪਣੇ ਭਰਾ ਦਾ ਹੋਟਲ ਆ ਰੂਪ ਮਿਲਾਨ। ਤੁਹਾਨੂੰ ਆਪਾਂ ਦਿਖਾਉਂਦੇ ਆ। ਪਹਿਲਾਂ ਥੱਲਿਓਂ ਦੇਖੋ ਬੇਸਮੈਂਟ, ਕਾਰਾਂ ਗੱਡੀਆਂ ਵਧੀਆ ਖੜਾਉਣ ਨੂੰ, ਚੰਗੀ ਤਰ੍ਹਾਂ ਸਾਧਨ ਖੜਾਉਣ ਨੂੰ ਜਗ੍ਹਾ ਪੂਰੀ ਵਧੀਆ ਖੁੱਲੀ ਡੁੱਲੀ ਰੱਖੀ ਹੋਈ ਹੈ। ਨਾਲ ਹੀ ਮਿੱਤਰੋ ਰਿਸੈਪਸ਼ਨ ਆ, ਥੱਲੇ ਗੱਲਬਾਤ ਕਰਨ ਨੂੰ। ਜੇ ਕੋਈ ਮੇਰਾ ਵੀਰ ਭਰਾ ਦੂਰੋਂ ਨੇੜੋਂ ਆਇਆ ਹੋਵੇ ਹਨੇਰੇ ਸਵੇਰੇ ਜਾਂ ਫਿਰ ਫੈਮਿਲੀ ਨਾਲ ਤੁਹਾਡੇ, ਤਾਂ ਤੁਹਾਨੂੰ ਸੱਜਣੋ ਰੂਮ ਚਾਹੀਦਾ ਤਾਂ ਤੁਹਾਨੂੰ ਬਹੁਤ ਹੀ ਘੱਟ ਕਿਰਾਏ ਤੇ ਰੂਮ ਮਿਲ ਜਾਊਗਾ ਇੱਥੇ। ਬਾਕੀ ਸੱਜਣੋ ਤੁਸੀਂ ਰੂਮ ਦੇਖ ਸਕਦੇ ਹੋ, ਵਾਲਪੇਪਰ ਲੱਗੇ ਹੋਏ ਆ, ਬਾਥਰੂਮ ਅਟੈਚ ਰੂਮ ਤੁਹਾਨੂੰ ਮਿਲੂਗਾ, ਪੂਰੇ ਸਾਫ ਸੁਥਰੇ। ਲੋਕੇਸ਼ਨ ਤੁਹਾਨੂੰ ਸੱਜਣੋ ਮੈਂ ਵੀਡੀਓ ਦੇ ਵਿੱਚ ਸਾਰੀ ਦੱਸਤੀ। ਜੇ ਤੁਹਾਨੂੰ ਲੋਕੇਸ਼ਨ ਦਾ ਨਹੀਂ ਪਤਾ ਲੱਗ ਰਿਹਾ ਤਾਂ ਦਿੱਤੇ ਹੋਏ ਉੱਪਰ ਨੰਬਰ ਤੇ ਤੁਸੀਂ ਕਾਲ ਕਰਕੇ ਆਪਦੀ ਗੱਲਬਾਤ ਕਰ ਸਕਦੇ ਹੋ।